ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ? ਆਪਾਂ ਲੱਗੇ ਸੀ ਕਣਕ ਬੀਜਣ ਅੱਜ ਫੇਰ, ਤੇ ਚੱਲੇ ਸੀ ਬੀਜਣ। ਟਾਈਮ ਵਾਹਵਾ ਹੋ ਗਿਆ, ਹੁਣ ਤਾਂ 12 ਵੱਜ ਚੱਲੇ ਆ। ਤੇ ਇੱਧਰ ਆਪਣੇ ਬੰਦੇ ਲੱਗੇ ਹੋਏ ਆਲੂਆਂ ਨੂੰ ਪਾਣੀ ਲਾਉਣ। ਉੱਧਰਲੇ ਆਪਣੇ ਭਰ ਗਏ ਸੀ ਆਲੂ ਸਾਰੇ। ਤੇ ਇੱਧਰ ਲੱਗਾ ਪਿਆ ਵਿੱਕੀ ਪਾਣੀ ਲਾਉਣ ਆਲੂਆਂ ਨੂੰ। ਤੇ ਇੱਥੇ ਆਪਾਂ ਜੋਵੀਂ ਬੀਜਤੀ ਆਹ ਵਾਲੇ ਦੇ ਵਿੱਚ। ਤੇ ਇੱਧਰ ਆਪਾਂ ਸਰ੍ਹੋਂ ਬੀਜਣੀ ਆ, ਜਿੱਥੇ ਪਲੋ ਮਾਰੇ ਹੋਏ ਆ, ਇੱਥੇ ਸਰ੍ਹੋਂ ਬੀਜਦੇ ਆ। ਬਾਕੀ ਹੁਣ ਆਪਾਂ ਜਾ ਕੇ ਪਲੋ ਮਿਲਦੇ ਤੁਹਾਨੂੰ ਖੱਤੇ ਦੇ ਵਿੱਚ। ਹਰਮਨ ਵੀ ਆਉਂਦਾ ਪਿਆ ਟਰੈਕਟਰ ਲੈ ਕੇ। ਲਓ ਜੀ ਬਾਬਿਓ, ਆਪਾਂ ਬੀਜੀ ਜਾਂਦੇ ਜੀ ਕਣਕ, ਕਰਤੀ ਸ਼ੁਰੂ ਬੀਜਣੀ। ਤੇ ਇੱਧਰ ਹਰਮਨ ਵੀ ਲੱਗਾ ਜਾਂਦਾ ਬੀਜਣ। ਬਹੁਤ ਝੱਕ ਹੁੰਦਾ ਹਰਮਨ ਵਾਲਾ ਟਰੈਕਟਰ। ਇਹਨੂੰ ਮੈਂ ਕਿਹਾ ਪਲੇਟਾਂ ਇਹਦੇ ਦੋ ਦੋ ਹੋਰ ਪਾ ਦੇ ਤੇ ਫੇਰ ਸਹੀ ਰਹਿਣਾ। ਇਹਨੇ ਤਾਂ ਮਗਰਲਾ ਪਹੀਆ ਜਿਹਾ ਵੀ ਵਿੰਗਾ ਕਰ ਲਿਆ ਵਾ ਸੁਪਰ ਸੀਡਰ ਦਾ, ਇੰਨਾ ਝੱਕ ਹੁੰਦਾ। ਬਾਕੀ ਕਰੋ ਚੈੱਕ ਆਪਣੇ ਵਾਲਾ। ਲਓ ਜੀ, ਆਪਾਂ ਆਏ ਜੀ ਫਿਰੋਜ਼ਪੁਰ। ਕਿਹੜਾ ਰੋਡ? ਮੱਲਾਂ ਵਾਲਾ?
ਮੱਲਾਂ ਵਾਲਾ।
ਮੱਲਾਂ ਵਾਲੇ ਰੋਡ ਤੇ ਅਰਬਨ ਕਾਰ ਸਟੂਡੀਓ। ਤੇ ਇਹਨਾਂ ਕੋਲ ਆਪਾਂ LED ਲਾਈਟਾਂ ਪਵਾਈਆਂ ਗੱਡੀ ਦੀਆਂ, ਲੱਗੇ ਪਏ ਬੰਦੇ ਪਾਉਣ। 300 ਵਾਟ, 300 ਵਾਟ ਵਾਲੀਆਂ ਸੀ?
ਹਾਂਜੀ, ਹਾਂਜੀ।
ਕੁਆਲਿਟੀ ਸਹੀ ਆ ਉਹਦੀ, ਲਾਡੀ ਦੱਸ।
ਕੁਆਲਿਟੀ ਵਧੀਆ, ਲਾਉਂਦੇ ਪਏ ਆ, ਲੱਗ ਜੂ ਪਤਾ।
ਅੱਛਾ। ਇੱਕ ਉਹ ਅੱਗੇ ਵੀ ਆਪਾਂ ਇੱਕ ਵਾਰੀ ਗੱਡੀ ਦਾ ਕੰਮ ਕਰਾਇਆ ਸੀ ਬੰਦੇ ਕੋਲ, ਵਧੀਆ ਕੰਮ ਕਰਦਾ ਸੀ, ਇਸ ਕਰਕੇ ਆਪਾਂ ਇੱਥੇ ਆਏ ਜੀ। ਲਓ ਜੀ ਬਾਬਿਓ, ਲਓ ਜੀ, ਆਪਾਂ ਲੱਗੇ ਪਏ ਜੀ ਹਰਮਨ ਦੇ ਕਣਕ ਬੀਜਣ ਅੱਜ। ਤੇ ਚੱਲਦਾ ਪਿਆ ਹਰਮਨ ਵਾਲਾ ਹੋਲੈਂਡ। ਇਹਦੇ ਹੀ ਇਹ ਹਾਈਬ੍ਰਿਡ ਜਿਹਾ ਝੋਨਾ, ਇਹਦੇ ਵਿੱਚ ਥੋੜ੍ਹੀ ਪਰਾਲੀ ਜ਼ਿਆਦਾ ਦਿਖਦੀ ਹੈ, ਇਹਦਾ ਪਰਾਲ ਥੋੜ੍ਹਾ ਜ਼ਿਆਦਾ ਹੀ, ਪਰ ਸਫਾਈ ਪੂਰੀ ਆਉਂਦੀ ਪਈ ਆ। ਕਰੋ ਚੈੱਕ ਬਾਕੀ। ਆਹ ਇਹਦੇ ਇੱਧਰ ਵੀ ਇੰਨਾ ਪਰਾਲ ਆ, ਇਹ ਸਾਰਾ ਵਿੱਚ ਹੀ ਰਲਣਾ ਜਿੰਨਾ ਪਰਾਲ ਹੈਗਾ। ਬਾਕੀ ਆ ਬੰਦੇ ਨੇ ਰੇਹੜੀ ਚੁਕਾਤੀ ਅੱਗਿਓਂ, ਬੰਦੇ ਮੋਹਰੇ ਚੱਕੀ ਆ, ਉਹ ਚੱਕੀ ਗਈ, ਸਾਰੇ ਬੋਰੇ ਡਿੱਗ ਪਏ। ਤੇ ਆਪਾਂ ਹੁਣ ਲੱਗੇ ਜੀ ਉਹ ਖੱਤੇ ਨੂੰ ਸ਼ੁਰੂ ਕਰਨ, ਉਹ ਜਿੱਧਰ ਬੰਦਾ ਲੱਗਾ ਪਿਆ, ਉੱਧਰ ਕਰਦੇ ਆਂ ਆਪਾਂ ਸ਼ੁਰੂ, ਉੱਧਰਲੇ ਪਾਸੇ। ਤੇ ਉਹ ਅੱਗ ਵੀ ਲਾਈ ਪਈ ਆ ਕਿਸੇ ਨੇ ਮਾੜੀ ਮੋਟੀ ਢੇਰੀਆਂ ਢੂਰੀਆਂ ਨੂੰ। ਤੇ لگے پئے بیجن۔ دیکھو باقی صفائی چیک کرو، صفائی پوری آؤندی ہے نا۔ بس اینی صفائی آئی جاوے تے کنک ودھیا ہو جانی۔ بس پرال نہ اتے دکھے، مکس جیہا ہوئی جاوے وچ، ایہہ صحیح آ، ایہہ اگ ای جانی کنک۔ لو جی بابیو، ایدھر بیجے گئے ہرمن دے کھتے تے ایہہ ਹਾਈਬ੍ਰਿਡ ਝੋਨੇ ਦੀ ਪਰਾਲੀ, ایہدے وچ اینی کو ਸਫਾਈ ਆਉਂਦੀ ਜਿੱਦਾਂ ਠੀਕ ਆ, وچ مکس ہوئی جاندی آ، کنک ودھیا اگ جانی، بہت ودھیا وا۔ تے ایہدا گھراں والا رہ گیا بس آہ اک دو کو کلے رہ گئے، ایہہ والے بیج کے تے باقی آپاں بیجاں گے کل نوں۔ ایہہ بیجے جانے ہن، ٹائم واہوا ہو چلا، ایہہ بیج دینے آپاں۔ ایہہ گھمائی جاندا اوداں ای۔ ایداں لاگے لے جا۔ لو جی بابیو، اج فیر لگے آپاں، شروع کیتا ہرمن دے کنک بیجنی۔ لائے ایدھر تن چار گیڑے تے ایدھر موٹر ایہدی تے اج ایہدا نبڑ جانا کم۔ ایہدے 7-8 کلے رہندے ای، ایہہ آپاں ਟਾਈਮ نال ای کیر دینے آ۔ بعد چ اپنے لاگے آ اوتھے بندیاں دی، اوہناں دی کیرنی آ۔ کل نوں فیر اپنے کردے شروع۔ اج ملچر مارنا شروع کر دینا اپنے کھتیاں چ تے کل نوں فیر ہو جانا تیار تے باقی کل نوں فیر بیجاں گے۔ باقی کرو چیک۔ اودھر ہرمن لگا جاندا بیجن۔ لو جی بابیو، ہرمن دے بیجے گئے جی، 4 کو کلے بیجے گئے آ۔ آہ ہن آہ کھتیاں جیہیاں وا دو کو تکونیاں جیہیاں نکمیاں جیہیاں، تے اوہ تھلے آ پلاٹ جاں اک اوہ آ۔ میرے حساب نال ایہہ بننے آ 2 کلیاں دا ہرمن، اوہ تھلے والا ڈھائی، اوہ ڈھائی دا، باقی کھتیاں کھتیاں پا کے 1.5 کو کلا ایہہ لا لو، بس ایہہ رہ گیا وا۔
4 کلے بننے آ کھتیاں کھتیاں پا کے اوہ تھلے والے۔
اچھا، چار بن جانے۔ اوہ پر سچ اوہ پرے وی رہندا۔ 4 کلے دے رہ گئے آ۔ ایہہ وی آپاں فٹافٹ بیج دینے۔
1.5 کلا اوہ۔
ہاں، آلو لگ پئے اگن۔
5 کلے ایہہ۔
لگ پئے۔
2 کلے اوہ بن جانے حویلی والے تے چار آہ۔
6 ਕਿੱਲੇ ਪਏ ਹਲੇ।
ਸਪਰੇਅ ਨਹੀਂ ਕੀਤੀ ਇਹਨੂੰ?
ਸਪਰੇਅ ਕਰਨੀ ਆ, ਥੋੜਾ ਬੱਤਰ ਆਵੇ।
ਹਾਂ, ਤੇ ਉਹ ਵਿੱਚ ਕੱਖ ਜਿਹਾ ਬਹੁਤ ਹੋ ਗਿਆ।
ਝੋਨਾ ਜਿਹਾ ਉੱਗਿਆ ਆ, ਗੁੱਲੀ ਡੰਡਾ ਹੋਣਾ। ਕਰਨੀ ਸਪਰੇਅ, ਥੋੜਾ ਬੱਤਰ ਵਾਲਾ ਵੀ।
ਸਪਰੇਅ ਕਰਦੇ ਇਹਨੂੰ।
ਵਾ ਪਿੰਡ ਨੂੰ, ਉਹ ਵੀ ਆ ਜਾਊਗਾ। ਉਹ ਪਰਲੇ ਬੰਨੇ ਮਟਰ ਲੱਗੇ, ਮਟਰ ਵੀ ਦਿਖਾਇਆ ਆਪਣੇ।
ਮਟਰ ਵਧੀਆ ਹੋ ਗਏ, ਮਟਰ ਤਾਂ ਬਹੁਤ ਵਧੀਆ ਵਾ।
ਲਾਗੇ ਜਾ ਕੇ ਦਿਖਾ ਕੇ ਆ।
ਨਹੀਂ ਨਹੀਂ, ਉਹ ਮੈਂ ਦੇਖ ਆਇਆ ਵਾਂ, ਉੱਦਾਂ ਦਿਖਾ ਦਾਂਗੇ ਆਪਾਂ ਬਾਅਦ ਚ। ਮਟਰ ਤਾਂ ਬਹੁਤ ਵਧੀਆ ਹੋ ਗਏ ਆ।
ਉਹਨਾਂ ਨੂੰ ਖਾਦ ਖੂਦ ਪਾਉਂਗੇ ਹੁਣ।
ਖਾਦ ਮੰਗਦੇ ਆ।
ਖਾਦ ਪਾਉਨੇ ਆ। ਸਪਰੇਅ ਕਰਤੀ ਆ ਕੱਖ ਵਾਲੀ ਜਿਹੜੀ ਕਰਦੇ ਹੁੰਦੇ ਪਹਿਲਾਂ।
ਮੌਸਮ ਦੇਖ ਲੈ ਕਿੱਦਾਂ ਦਾ ਹੋ ਗਿਆ, ਧੁੰਦ ਜੀ ਧੁੰਦ ਜੀ ਰਹਿਣ ਲੱਗ ਪਈ।
ਹੁਣ ਭਾਜੀ ਧੁੱਪ ਤੇ ਨਿਕਲਦੀ ਨਹੀਂ ਪਈ। ਆਹ ਵੇਖੋ ਮਾੜਾ ਜਿਹਾ ਸੂਰਜ ਦੇਖੋ ਨਿਕਲਿਆ ਵਾ।
ਮਾੜਾ ਜਿਹਾ ਹੀ ਆ, ਦੀਵਾ ਜਿਹਾ ਜਗਦਾ।
ਹਾਂ, ਉਹ ਆਪਾਂ ਅੱਗ ਵੀ ਲਾਈ ਪਈ ਥੋੜੀ ਜਿਹੀ, ਪਰਾਲੀ ਜ਼ਿਆਦੀ ਆ।
ਉੱਥੇ ਢੇਰੀਆਂ ਤੇ ਕਹਿੰਦਾ ਅੱਗ ਲਾ ਦਈਏ, ਉਹ ਥੱਲੇ ਉੱਥੇ ਵੀ ਲਾਉਣੀ ਢੇਰੀ ਜੀ ਤੇ। ਉਦਾਂ ਦੀਆਂ ਢੇਰੀਆਂ ਫੇਰ ਸੂਤ ਨਹੀਂ ਆਉਂਦਾ ਕੰਮ ਜਿਹੜੀਆਂ ਵੱਡੀਆਂ।
ਭਾਈ ਉਦਾਂ ਤੇ ਬੰਦੇ ਆਉਂਦੇ ਨਹੀਂ, ਕੋਈ ਸ਼ਿਕਾਇਤ ਕਰਦਾ ਤਾਂ ਹੀ ਆਉਂਦੇ ਹੁੰਦੇ ਆ।
ਸ਼ਿਕਾਇਤ ਤਾਂ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਸੀ ਹੁਣ ਘਰੇ। ਕਣਕ ਬੀਜ ਕੇ, ਹਰਮਨ ਦੀ ਬੀਜੀ ਗਈ ਸਾਰੀ ਕਣਕ ਤੇ ਦੋ ਘਰਾਂ ਦੀ ਆਪਾਂ ਹੋਰ ਬੀਜਤੀ। ਇੱਕ ਦੇ 1.5 ਕਿੱਲਾ ਸੀ, ਇੱਕ ਦੇ 2.5 ਕੁ ਕਿੱਲੇ ਸੀ। ਉਹਨਾਂ ਦੀ ਬੀਜ ਕੇ ਆਪਾਂ ਤਾਂ ਪਹੁੰਚ ਗਏ ਸੀ ਹੁਣ ਘਰੇ। ਹਨੇਰਾ ਵਾਹਵਾ ਹੋ ਗਿਆ ਤੇ ਸਵੇਰ ਦੇ ਲੱਗੇ ਹੋਏ ਭਰਤੀ ਪਾਉਣ ਆਪਣੇ, ਜਿੱਥੇ ਆਪਾਂ ਸ਼ੈੱਡ ਪਾਉਣਾ ਉੱਧਰ। ਤੇ ਲੱਗੇ ਜਾਂਦੇ ਭਰਤੀ ਪਾਉਣ। ਬਾਕੀ ਕਰੋ ਚੈੱਕ। ਇਹ ਉਹਨਾਂ ਨੂੰ ਵਾਹਵਾ ਟਾਈਮ ਲੱਗ ਗਿਆ, ਵਾਹਵਾ ਟਰਾਲੀਆਂ ਪੈ ਗਈਆਂ ਹੋਣੀਆਂ ਸਵੇਰ ਦੀਆਂ। ਲਓ ਜੀ ਬਾਬਿਓ, ਬੜੀ ਔਖੀ ਨਿਕਲਦੀ ਟਰਾਲੀ। ਪਲੋ ਮਾਰੀ ਹੋਈ ਹੈ ਨਾ ਇਹ ਖੱਤੇ ਦੇ ਵਿੱਚ, ਬੜੀਆਂ ਖੁੱਭੀਆਂ ਸਵੇਰ ਦੀਆਂ। ਮੈਂ ਤਾਂ ਆਇਆ ਹੀ ਹੁਣ, ਬੰਦਾ ਕਹਿੰਦਾ ਸਵੇਰ ਦੀਆਂ ਬਣਾਉਣੀਆਂ ਸੀ ਵੀਡੀਓ।